ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਚਾਹ ਬਾਰੇ, ਜਿਹੜੀ ਕਿ ਦੁਨੀਆ ਭਰ ਵਿੱਚ ਸਭ ਤੋਂ ਵੱਧ ਪੀਤੀ ਜਾਣ ਵਾਲੀ ਡਰਿੰਕ ਹੈ। ਹਰ ਘਰ, ਹਰ ਕਲਚਰ ਵਿੱਚ ਚਾਹ ਦੀ ਆਪਣੀ ਇੰਪੋਰਟੈਂਸ ਹੈ। ਜੇ ਆਪਾਂ ਹਿਸਟਰੀ ਦੀ ਗੱਲ ਕਰੀਏ ਤਾਂ ਚਾਹ ਅਸਲ ਵਿੱਚ ਚਾਈਨਾ ਤੋਂ ਸ਼ੁਰੂ ਹੋਈ ਸੀ, ਪਰ ਹੁਣ ਇਹ ਦੁਨੀਆ ਦੇ ਹਰ ਕੋਨੇ ਵਿੱਚ ਮਿਲ ਜਾਂਦੀ ਹੈ। ਇੰਡੀਆ ਵਿੱਚ ਤਾਂ ਚਾਹ ਦਾ ਇੱਕ ਕਲਚਰ ਬਣ ਚੁੱਕਿਆ ਹੈ। ਚਾਹ ਪੀਣ ਦੇ ਬਹੁਤ ਫਾਇਦੇ ਨੇ। ਸਭ ਤੋਂ ਪਹਿਲਾ ਫਾਇਦਾ ਤਾਂ ਇਹ ਹੈ ਕਿ ਆਪਾਂ ਨੂੰ ਫਰੈਸ਼ ਕਰ ਦਿੰਦੀ ਆ, ਦਿਮਾਗ ਦੀ ਥਕਾਵਟ ਦੂਰ ਕਰ ਦਿੰਦੀ ਆ, ਕਿਉਂਕਿ ਇਸ ਵਿੱਚ ਕੈਫੀਨ ਨਾਮਕ ਤੱਤ ਹੁੰਦਾ। ਗ੍ਰੀਨ ਟੀ ਡਾਈਜੈਸ਼ਨ ਤੇ weight loss ਵਿੱਚ ਮਦਦ ਕਰਦੀ ਆ। ਹਰਬਲ ਟੀ ਜਿਵੇਂ ਤੁਲਸੀ, ਜਿੰਜਰ ਵਗੈਰਾ ਪਾ ਕੇ ਜਿਹੜੀ ਚਾਹ ਤਿਆਰ ਕੀਤੀ ਜਾਂਦੀ, ਉਹ ਇਮਿਊਨਿਟੀ ਨੂੰ ਸਟਰੋਂਗ ਕਰਦੀ ਆ। ਚਾਹ ਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਨੇ ਜੋ ਸਕਿਨ ਨੂੰ ਗਲੋਇੰਗ ਬਣਾਉਂਦੇ ਨੇ ਤੇ ਆਪਣੀ ਏਜਿੰਗ ਦੀ ਜਿਹੜੀ ਪ੍ਰੋਸੈਸ ਆ, ਉਹਨੂੰ ਸਲੋ ਕਰਦੇ ਨੇ। ਪਰ ਜੇ ਚਾਹ ਪੀਣ ਦੇ ਫਾਇਦੇ ਨੇ ਤੇ ਇਸ ਦੇ ਨੁਕਸਾਨ ਵੀ ਨੇ, ਕਿਉਂਕਿ ਹਰ ਚੀਜ਼ ਦੀ ਹੱਦ ਹੁੰਦੀ ਹੈ। ਜ਼ਿਆਦਾ ਚਾਹ ਪੀਣ ਨਾਲ ਐਸਿਡਿਟੀ, ਨੀਂਦ ਦੀ ਪ੍ਰੋਬਲਮ, ਦੰਦਾਂ ਦਾ ਰੰਗ ਪੀਲਾ ਪੈ ਜਾਂਦਾ ਤੇ ਕਿਡਨੀ ਸਟੋਨ ਵਰਗੀ ਪ੍ਰੋਬਲਮ ਹੋ ਜਾਂਦੀ ਹੈ। ਇਸ ਕਰਕੇ 2 ਤੋਂ 3 ਕੱਪ ਦਿਨ ਵਿੱਚ ਠੀਕ ਨੇ, ਪਰ ਜ਼ਿਆਦਾ ਐਡਿਕਸ਼ਨ ਚੰਗੀ ਨਹੀਂ ਹੈ। ਚਾਹ ਪੀਣ ਦਾ ਸਭ ਤੋਂ ਬੈਸਟ ਟਾਈਮ ਬ੍ਰੇਕਫਾਸਟ ਤੋਂ ਬਾਅਦ ਜਾਂ ਈਵਨਿੰਗ ਵਿੱਚ ਹੈ। ਖਾਲੀ ਪੇਟ ਜਾਂ ਰਾਤ ਨੂੰ ਚਾਹ ਅਵੋਇਡ ਕਰੋ। ਪਰ ਅੱਜ ਕੱਲ੍ਹ ਚਾਹ ਨਾ ਪੀਣ ਤੇ ਕਿਉਂ ਜ਼ੋਰ ਦਿੱਤਾ ਜਾ ਰਿਹਾ, ਉਸ ਦੀ ਵਜ੍ਹਾ ਹੈ ਅਨੀਮੀਆ ਰਿਸਕ ਤੇ ਹੱਡੀਆਂ ਦੀ ਕਮਜ਼ੋਰੀ, ਕਿਉਂਕਿ ਜ਼ਿਆਦਾ ਚਾਹ ਪੀਣ ਨਾਲ ਬਾਡੀ ਵਿੱਚ ਕੈਲਸ਼ੀਅਮ ਤੇ ਆਇਰਨ ਦੀ ਅਬਜ਼ੌਰਪਸ਼ਨ ਘਟ ਜਾਂਦੀ ਹੈ। ਮੀਨਸ ਕੈਲਸ਼ੀਅਮ ਤੇ ਆਇਰਨ ਜਿੰਨਾ ਆਪਣੀ ਬਾਡੀ ਨੂੰ ਚਾਹੀਦਾ, ਜਿੰਨਾ ਅਬਜ਼ੌਰਬ ਹੋਣਾ ਚਾਹੀਦਾ, ਉਹ ਅਬਜ਼ੌਰਬ ਨਹੀਂ ਹੋ ਪਾਉਂਦਾ। ਸੈਕੰਡ, ਇੱਕ ਆਦਤ ਬਣ ਜਾਂਦੀ ਹੈ ਕਿਉਂਕਿ ਇਸ ਵਿੱਚ ਕੈਫੀਨ ਹੈ ਤੇ ਜੇ ਬਾਡੀ ਨੂੰ ਨਾ ਮਿਲੇ ਤਾਂ ਆਪਣਾ ਹੈਡੇਕ, ਥਕਾਨ ਤੇ ਇਰੀਟੇਬਿਲਟੀ ਮਹਿਸੂਸ ਹੁੰਦੀ ਹੈ, ਲਤ ਲੱਗ ਜਾਂਦੀ ਹੈ ਜਿਵੇਂ ਆਪਾਂ ਕਹਿੰਦੇ ਆ। ਮੋਰ ਓਵਰ, ਸਾਡਾ ਪੰਜਾਬੀਆਂ ਦਾ ਚਾਹ ਬਣਾਉਣ ਦਾ ਤਰੀਕਾ ਬਹੁਤ ਹੀ ਗਲਤ ਹੈ। ਸਵਾਦਾਂ ਨੇ ਸਾਨੂੰ ਮਾਰਿਆ ਪਿਆ। ਅਸੀਂ ਚਾਹ ਪੱਤੀ ਦੁੱਧ ਪਾ ਕੇ ਉਬਾਲਦੇ ਰਹਿੰਦੇ ਹਾਂ ਤੇ ਜਦੋਂ ਆਕਜ਼ੈਲਿਕ ਐਸਿਡ ਬਣ ਜਾਂਦਾ ਹੈ, ਮੀਨ ਚਾਹ ਕੜ੍ਹ ਜਾਂਦੀ ਹੈ ਤੇ ਤਦ ਪੀਂਦੇ ਹਾਂ। ਕੜ੍ਹੀ ਚਾਹ ਆਕਜ਼ੈਲੇਟ ਵਧਾਉਂਦੀ ਹੈ ਤੇ ਜਿਹੜੇ ਆਕਜ਼ੈਲੇਟ ਨੇ ਉਹ ਕਿਡਨੀ ਸਟੋਨ ਦਾ ਕਾਰਨ ਬਣਦੇ ਨੇ। ਹੁਣ ਆਪਾਂ ਇਹੋ ਜਿਹਾ ਕੀ ਕਰੀਏ ਵੀ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ, ਮੀਨਸ ਚਾਹ ਵੀ ਪੀ ਲਈਏ ਤੇ ਨੁਕਸਾਨ ਵੀ ਨਾ ਹੋਵੇ? ਕੁਛ ਨਹੀਂ, ਬਸ ਆਪਾਂ ਚਾਹ ਬਣਾਉਣ ਦਾ ਤਰੀਕਾ ਬਦਲਣਾ ਹੈ। ਸਭ ਤੋਂ ਪਹਿਲਾਂ ਪਾਣੀ ਉਬਾਲਣਾ, ਉਸ ਵਿੱਚ ਅਦਰਕ, ਇਲਾਇਚੀ, ਲੌਂਗ, ਤੁਲਸੀ, ਦਾਲਚੀਨੀ, ਸੌਂਫ, ਲੈਮਨ ਗ੍ਰਾਸ, ਮਿੰਟ ਵਗੈਰਾ ਪਾ ਕੇ, ਅਸ਼ਵਗੰਧਾ, ਮਲੱਠੀ ਵਗੈਰਾ ਪਾ ਕੇ ਉਬਾਲ ਲੈਣਾ। ਹੁਣ ਆਪਾਂ ਇਹ ਚੀਜ਼ਾਂ ਤਾਂ ਦੱਸਤੀਆਂ ਵਾਲੀਆਂ ਹਰਬਸ ਪਾ ਕੇ ਉਬਾਲਣੀਆਂ ਨੇ। ਹੁਣ ਇਹਨਾਂ ਦੇ ਫਾਇਦੇ ਕੀ ਨੇ? ਅਦਰਕ ਕੀ ਕਰਦੀ ਹੈ? ਸੋਰ ਥਰੋਟ ਨੂੰ ਠੀਕ ਕਰਦੀ ਆ। ਇਲਾਇਚੀ ਬਲੋਟਿੰਗ ਨੂੰ ਦੂਰ ਕਰਦੀ ਹੈ। ਲੌਂਗ ਐਂਟੀ ਬੈਕਟੀਰੀਅਲ ਪ੍ਰੋਪਰਟੀ ਨੇ, ਕੀਟਾਣੂਆਂ ਨੂੰ ਮਾਰਦੀ ਹੈ। ਤੁਲਸੀ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰਦੀ ਆ। ਦਾਲਚੀਨੀ ਬਲੱਡ ਸ਼ੂਗਰ ਕੰਟਰੋਲ ਕਰਦੀ ਆ। ਸੌਂਫ ਡਾਈਜੈਸ਼ਨ ਨੂੰ ਸਮੂਥ ਕਰਦੀ ਆ। ਲੈਮਨ ਗ੍ਰਾਸ ਸਟ੍ਰੈਸ ਨੂੰ ਘਟਾਉਂਦਾ। ਮਿੰਟ ਗੈਸ ਤੇ ਇੰਡਾਈਜੈਸ਼ਨ ਨੂੰ ਦੂਰ ਕਰਦਾ। ਅਸ਼ਵਗੰਧਾ ਤੇ ਮੁਲੱਠੀ ਆਪਣੀ ਥਰੋਟ ਹੈਲਥ ਨੂੰ ਇੰਪਰੂਵ ਕਰਦੇ ਨੇ।
ਠੀਕ ਹੈ ਜੀ। ਇਹਨਾਂ ਵਿੱਚੋਂ ਆਪਾਂ ਕੋਈ ਦੋ ਹਰਬ ਯੂਜ਼ ਕਰ ਸਕਦੇ ਹਾਂ, ਪਰ ਜੇ ਜ਼ਿਆਦਾ ਪਾਵਾਂਗੇ ਤਾਂ ਆਪਣੀ ਚਾਹ ਦਾ ਟੇਸਟ ਖਰਾਬ ਹੋ ਸਕਦਾ ਸਾਰੀਆਂ ਚੀਜ਼ਾਂ ਇਕੱਠੀਆਂ ਪਾਉਣ ਨਾਲ। ਹੁਣ ਚੰਗੀ ਤਰ੍ਹਾਂ ਉਬਾਲ ਕੇ ਚਾਹ ਪੱਤੀ ਪਾ ਲੈਣੀ ਹੈ ਤੇ ਖੰਡ ਦੀ ਜਗ੍ਹਾ ਤੇ ਆਪਾਂ ਗੁੜ ਪਾ ਸਕਦੇ ਹਾਂ। ਹੁਣ ਕਿਸੇ ਦੂਜੇ ਬਰਤਨ ਦੇ ਵਿੱਚ ਦੁੱਧ ਉਬਾਲਣਾ ਤੇ ਉਬਲਿਆ ਦੁੱਧ ਚਾਹ ਵਿੱਚ ਪਾਉਣਾ ਤੇ ਫਿਰ ਆਪਣੀ ਫਰੈਸ਼ ਹੈਲਦੀ ਟੀ ਰੈਡੀ ਹੋ ਜਾਂਦੀ ਹੈ। ਇਹ ਨਹੀਂ ਕਿ ਚਾਹ ਦੇ ਵਿੱਚ ਦੁੱਧ ਪਾ ਦਿਓ, ਫਿਰ ਉਹਨੂੰ ਕਾੜ੍ਹੀ ਜਾਓ, ਕਾੜ੍ਹੀ ਜਾਓ ਤੇ ਜਦੋਂ ਆਕਜ਼ੈਲਿਕ ਐਸਿਡ ਦਾ ਕੀ ਘੋਲ ਬਣ ਜੇ ਉਹ ਪੀਓ, ਉਹ ਆਪਣੀ ਸਿਹਤ ਲਈ ਬਹੁਤ ਹੀ ਨੁਕਸਾਨਦਾਇਕ ਹੈ। ਪਰ ਜੇ ਤੁਸੀਂ ਇੱਕ ਸਾਈਡ ਤੇ ਦੁੱਧ ਉਬਾਲ ਲਓਗੇ, ਜਿਵੇਂ ਅੰਗਰੇਜ਼ ਕਰਦੇ ਸੀ, ਚਾਹ ਦੁੱਧ ਅਲੱਗ ਉਬਾਲ ਕੇ ਉਹ ਵਿੱਚ ਪਾਓ, ਤਾਂ ਆਪਣੀ ਚਾਹ ਫਰੈਸ਼ ਤੇ ਰੈਡੀ ਰਹੂਗੀ ਤੇ ਆਪਾਂ ਨੂੰ ਬਹੁਤ ਸਾਰੇ ਫਾਇਦੇ ਵੀ ਦੇ ਦੂਗੀ। ਹੁਣ ਦੇਖੋ, ਆਪਾਂ ਗੱਲ ਕੀਤੀ ਹਰਬਸ ਦੀ। ਹੁਣ ਜੇ ਸਾਰੀਆਂ ਹਰਬਸ ਆਪਾਂ ਕੱਲੀਆਂ ਖਾਵਾਂਗੇ, ਨਹੀਂ ਖਾ ਪਾਵਾਂਗੇ, ਕਿਉਂਕਿ ਇਹ ਚੀਜ਼ ਖਾਣ ਦੇ ਵਿੱਚ ਕੌੜੀਆਂ ਨੇਗੀਆਂ। ਪਰ ਜੇ ਆਪਾਂ ਇਹਨਾਂ ਹਰਬਸ ਦਾ ਫਾਇਦਾ ਲੈਣਾ ਚਾਹੁੰਦੇ ਤਾਂ ਆਪਾਂ ਦੋ ਤਿੰਨ ਵਾਰ ਜਦੋਂ ਵੀ ਆਪਾਂ ਚਾਹ ਬਣਾਉਣੇ, ਦੋ ਦੋ ਤਿੰਨ ਤਿੰਨ ਹਰਬਸ ਹਰ ਵਾਰ ਚਾਹ 'ਚ ਪਾਉਂਦੇ ਜਾਓ ਤੇ ਖਾਂਦੇ ਪੀਂਦੇ ਜਾਓ ਚਾਹ ਨੂੰ, ਤੇ ਕੀ ਹੋਊਗਾ ਤੇ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੋਊਗਾ, ਸੱਪ ਵੀ ਮਰ ਜੂ ਤੇ ਸੋਟਾ ਵੀ ਬਚ ਜੂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਚਾਹ ਦੀ ਚੁਸਕੀ ਦੇ ਨਾਲ ਤੁਸੀਂ ਵੀਡੀਓ ਦੇਖੋਗੇ। ਮਿਲਦੇ ਹਾਂ ਤਦ ਤੱਕ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।